ਪ੍ਰੈਸ ਕਰ ਰਹੇ ਹਾਂ। ਇਹਦਾ ਮੁੱਦਾ ਇਹ ਹੈਗਾ ਕਿ ਸਾਡੀ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਇਹਦੇ ਵਿੱਚ ਇਸ ਤਰ੍ਹਾਂ ਦੇ ਨੁਮਾਇੰਦੇ ਆ ਸਾਡੇ, ਅਸੀਂ ਇਸ ਤਰ੍ਹਾਂ ਦੇ ਲੋਕਾਂ ਨੂੰ ਨੁਮਾਇੰਦਗੀ ਦੇਤੀ, ਮੰਤਰੀ ਬਣਾਤੇ, ਐਮਐਲਏ ਬਣਾਤੇ, ਜਿਨ੍ਹਾਂ ਨੂੰ ਸਰਕਾਰ ਨਹੀਂ ਚਲਾਉਣੀ ਆ ਰਹੀ, ਪੰਜਾਬ ਦੇ ਲੋਕਾਂ ਦੇ ਨਾਲ ਕਿੱਦਾਂ ਬਿਹੇਵ ਕਰਨਾ ਉਹ ਨਹੀਂ ਆ ਰਿਹਾ, ਤੇ ਖਾਸ ਕਰਕੇ ਔਰਤਾਂ ਦੇ ਨਾਲ ਕਿੱਦਾਂ ਦਾ ਵਤੀਰਾ ਹੋਣਾ ਚਾਹੀਦਾ, ਕੀ ਔਰਤਾਂ ਦਾ ਮਾਣ ਸਨਮਾਨ ਹੋਣਾ ਚਾਹੀਦਾ, ਇਹ ਹਰ ਰੋਜ਼ ਨਵੇਂ ਤੋਂ ਨਵੇਂ ਚੰਦ ਚੜ੍ਹਦੇ ਆ। ਤੇ ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਜੇ ਇਹਨਾਂ ਨੇ ਪਹਿਲਾਂ ਹੀ ਟ੍ਰੈਂਡ ਸੈੱਟ ਕੀਤਾ ਹੁੰਦਾ, ਇੱਕ ਪ੍ਰੈਜ਼ੀਡੈਂਟ ਬਣਿਆ ਹੁੰਦਾ ਕਿ ਬਲਕਾਰ ਸਿੰਘ ਮੰਤਰੀ ਹੈ ਜਿਹੜਾ ਈਟੀਓ, ਜੇ ਉਹਦੇ ਖਿਲਾਫ ਹੀ ਕਾਰਵਾਈ ਹੋਈ ਹੁੰਦੀ ਕਿ ਉਹਨੇ ਕਿਸੇ ਕੁੜੀ ਦਾ ਸ਼ੋਸ਼ਣ ਕੀਤਾ, ਵੀਡੀਓ ਵਾਇਰਲ ਹੋਈ ਕਿ ਨੌਕਰੀ ਦੇ ਨਾਮ ਤੇ, ਜੇ ਉਹਨੂੰ ਕੱਢਿਆ ਹੁੰਦਾ ਤਾਂ ਦੂਸਰਿਆਂ ਨੂੰ ਵੀ ਪਤਾ ਲੱਗਦਾ ਵੀ ਨਹੀਂ, ਇਸ ਤਰ੍ਹਾਂ ਨਹੀਂ ਚੱਲਦਾ। ਇਸ ਉਸ ਤੋਂ ਪਹਿਲਾਂ ਜਿਹੜਾ ਇਹਨਾਂ ਦੇ ਦਿੱਲੀ ਦੇ ਵਿੱਚ ਜਿਹੜਾ ਇਹਨਾਂ ਦਾ ਹੋਇਆ ਕਿ ਰਾਜ ਸਭਾ ਦੀ ਮੈਂਬਰ ਸਵਾਤੀ ਮਾਲੀਵਾਲ ਹੈ, ਉਹ ਇਹਨਾਂ ਦੇ ਚੇਅਰਪਰਸਨ ਵੀ ਸੀ ਔਰਤਾਂ ਦੇ ਕਮਿਸ਼ਨ ਦੇ, ਉਹ ਉਹਨੂੰ ਘਰੇ ਕੇਜਰੀਵਾਲ ਦੇ ਘਰ ਦੇ ਵਿੱਚ ਉਹਦੀ ਕੁੱਟਮਾਰ ਕੀਤੀ ਗਈ, ਉੱਥੇ ਕੁਝ ਨਹੀਂ ਹੋਇਆ। ਤੇ ਹੁਣ ਕੀ ਹੈਗਾ ਕਿ ਹੁਣ ਇੱਕ ਇਹਨਾਂ ਦੇ ਐਮਐਲਏ ਬਲਕਾਰ ਸਿੱਧੂ ਦੀ ਇੱਕ ਆਡੀਓ ਲੀਕ ਹੋਈ ਆ, ਜਿਹਦੇ ਵਿੱਚ ਉਹ ਔਰਤਾਂ ਦੇ ਪ੍ਰਤੀ ਬਹੁਤ ਹੀ ਘਟੀਆ ਸ਼ਬਦਾਵਲੀ ਦੀ ਵਰਤੋਂ ਕਰ ਰਹੇ ਆ। ਤੇ ਮੈਂ ਕਹਿਣਾ ਚਾਹੁੰਦੀ ਕਿ ਬਹੁਤ ਹੀ ਸ਼ਰਮ ਦੀ ਗੱਲ ਹੈ ਵੀ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਇੱਕ ਇਲੈਕਟਡ ਔਰਤ ਹੈ ਜਿਹਦੇ ਬਾਰੇ ਉਹ ਗੱਲਬਾਤ ਕਰ ਰਿਹਾ ਨਾ, ਉਹ ਇੱਕ ਇਲੈਕਟਡ ਔਰਤ ਹੈ ਜਿਹਦੀ ਉਹ ਗੱਲ ਕਰ ਰਿਹਾ। ਪਰ ਮੈਂ ਕਹਿਣੀ ਆ ਵੀ ਔਰਤ ਇਲੈਕਟਡ ਹੋਵੇ ਜਾਂ ਸਧਾਰਨ ਔਰਤ ਹੋਵੇ, ਉਹ ਤੁਹਾਡੀ ਮਾਂ ਹੈ, ਉਹ ਤੁਹਾਡੀ ਭੈਣ ਹੈ, ਉਹ ਤੁਹਾਡੀ ਧੀ ਆ, ਠੀਕ ਹੈ, ਤੇ ਤੁਸੀਂ ਉਹਦੇ ਪ੍ਰਤੀ ਇਸ ਤਰ੍ਹਾਂ ਦੀਆਂ ਸ਼ਬਦਾਵਲੀ ਦੀ ਵਰਤੋਂ ਕਿਵੇਂ ਕਰ ਸਕਦੇ ਹੋ? ਦੂਸਰੇ ਨੰਬਰ ਤੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਨੇ ਸਭ ਤੋਂ ਜ਼ਿਆਦਾ ਵੋਟਾਂ ਇਹਨਾਂ ਨੇ ਔਰਤਾਂ ਦੀਆਂ ਲਈਆਂ, ਔਰਤਾਂ ਨੂੰ ਵਿਚਾਰੀਆਂ ਨੂੰ, ਭੋਲੀਆਂ ਭਾਲੀਆਂ ਨੂੰ ਇਹਨਾਂ ਨੇ ਸਬਜ਼ ਬਾਗ ਵਿਖਾਏ ਕਿ ਤੁਹਾਨੂੰ ਅਸੀਂ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਤੇ ਵੋਟਾਂ ਬਹੁਤ ਇਹਨਾਂ ਨੇ ਔਰਤਾਂ ਦੀਆਂ ਲੈ ਲਈਆਂ, ਪਰ ਇਹਨਾਂ ਨੇ ਉਦੋਂ ਵੀ ਔਰਤਾਂ ਦੇ ਨਾਲ ਧੋਖਾ ਕੀਤਾ। ਤੇ ਔਰਤਾਂ ਦੇ ਪ੍ਰਤੀ ਇਹਨਾਂ ਦੀ ਮਾਨਸਿਕਤਾ ਕੀ ਹੈ, ਇਹ ਇਹਦੇ ਸੰਬੰਧ ਦੇ ਵਿੱਚ ਮੈਂ ਗੱਲ ਕਰਨਾ ਚਾਹੁੰਦੀ ਹਾਂ ਕਿ ਪੱਤਰਕਾਰ ਸਾਡੇ ਬੱਚੇ ਨੇ ਉਹ ਮੁੱਦਾ ਚੁੱਕਿਆ, ਉਹਦੇ ਆਡੀਓ ਉਹਨੇ ਲੀਕ ਕੀਤੀ, ਪਤਾ ਲੱਗ ਗਿਆ ਕਿ ਆਹ ਗੱਲ ਆ, ਉਹਨੂੰ ਵੀ ਡਰਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਮੈਂ ਤੁਹਾਡਾ ਸਾਰਿਆਂ ਦਾ, ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਦੇ ਨਾਲ ਖੜੇ, ਉਹਦਾ ਪਰਚਾ ਰੱਦ ਹੋਇਆ। ਇਹ ਜਿਹੜਾ ਬੰਦਾ ਸੱਚ ਸਾਹਮਣੇ ਲੈ ਕੇ ਆਉਂਦਾ ਉਹਦੇ ਤੇ ਤਾਂ ਕਾਰਵਾਈ ਕਰਦੇ, ਪਰ ਜਿਹੜਾ ਬੰਦਾ ਜਿਹੜਾ ਗੁਨਾਹਗਾਰ ਹੈਗਾ ਉਹਦੇ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਪਹਿਲਾਂ ਬਲਕਾਰ ਸਿੰਘ ਤੇ ਮੰਤਰੀ ਤੇ ਕਾਰਵਾਈ ਕਿਉਂ ਨਾ ਹੋਈ, ਅੱਜ ਬਲਕਾਰ ਸਿੰਘ ਤੇ ਕਾਰਵਾਈ ਕਿਉਂ ਨਹੀਂ ਹੋਈਗੀ? ਮੁੱਦਾ ਤਾਂ ਅੱਜ ਵੀ ਉੱਥੇ ਖੜਾ ਜਿੱਥੋਂ ਚੱਲਿਆ ਸੀ। ਗੱਲ ਤਾਂ ਔਰਤਾਂ ਦੇ ਅਪਮਾਨ ਦੀ ਸੀਗੀ ਨਾ। ਤੁਸੀਂ ਲੋਕਾਂ ਦੇ ਦਬਾਅ ਸਦਕਾ ਇੱਕ ਪਰਚਾ ਰੱਦ ਹੋ ਗਿਆ, ਪਰਚਾ ਤੁਸੀਂ ਕਰਤਾ, ਇਸ ਮੁੱਦੇ ਨੂੰ ਦਬਾਉਣ ਵਾਸਤੇ ਪਰਚਾ ਕੀਤਾ ਸੀਗਾ। ਮੁੱਦਾ ਉਹ ਪਰਚਾ ਰੱਦ ਹੋ ਗਿਆ, ਪਰ ਉਹ ਮੁੱਦਾ ਮੇਨ ਉੱਥੇ ਹੀ ਖੜਾ ਕਿ ਗੱਲ ਜਿੱਥੋਂ ਸ਼ੁਰੂ ਹੋਈ ਸੀ ਕਿ ਇਹਨਾਂ ਨੇ ਔਰਤਾਂ ਨੂੰ ਦਾ ਅਪਮਾਨ ਕੀਤਾ। ਤਾਂ ਮੈਂ ਇਹ ਮੁੱਦਾ ਚੁੱਕਣਾ ਚਾਹੁੰਦੀ ਹਾਂ, ਅਸੀਂ ਲੜਾਂਗੇ ਇਹਦੇ ਤੇ। ਮੈਂ ਸੈਂਟਰਲ ਵੂਮਨ ਕਮਿਸ਼ਨ ਨੂੰ ਨਵੀਂ ਦਿੱਲੀ, ਸ਼੍ਰੀਮਤੀ ਵਿਜੇ ਕੇ ਰਾਤਕਰ ਨੂੰ ਇੱਕ ਲੈਟਰ ਲਿਖੀ ਆ ਮੈਂ ਉਹਨਾਂ ਤੋਂ ਮੰਗ ਕਰਦੀ ਹਾਂ, ਮੈਂ ਪੰਜਾਬ ਦੇ ਰਾਜਪਾਲ ਨੂੰ ਵੀ ਲੈਟਰ ਲਿਖੂੰਗੀ, ਮੈਂ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਵੀ ਕਰੂੰਗੀ, ਮੈਂ ਹਰ ਉਸ ਥਾਂ ਤੇ ਜਾਊਂਗੀ, ਦਰਵਾਜ਼ਾ ਖੜਕਾਊਂਗੀ ਜਿਹੜਾ ਇਸ ਗੱਲ ਨੂੰ ਇਨਸ਼ੋਰ ਕਰੇ ਕਿ ਇਹੋ ਜਿਹੇ ਲੋਕਾਂ ਨੂੰ ਵਿਧਾਨ ਸਭਾ 'ਚ ਨਹੀਂ ਹੋਣਾ ਚਾਹੀਦਾ। ਇਹਨਾਂ ਨੂੰ ਡਿਸਮਿਸ ਕਰੋ, ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਓ। ਇਹ ਜਿਹੜੇ ਔਰਤਾਂ ਦਾ ਅਪਮਾਨ ਕਰਦੇ ਆ, ਔਰਤਾਂ ਦਾ ਸ਼ੋਸ਼ਣ ਕਰਦੇ ਆ, ਇਹ ਲੋਕ ਜਿਹੜੇ ਹੈਗੇ ਆ, ਇਹ ਇਸ ਯੋਗ ਨਹੀਂ ਹੈਗੇ ਕਿ ਵਿਧਾਨ ਸਭਾ ਦੇ ਵਿੱਚ ਬੈਠਣ, ਇਹ ਸਾਡੀ ਨੁਮਾਇੰਦਗੀ ਕਰਨ। ਅਸੀਂ ਪੰਜਾਬ ਦੇ ਉਹ ਲੋਕ ਆ, ਅਸੀਂ ਪੰਜਾਬ ਦੇ ਉਹ ਧੀਆਂ ਪੁੱਤ ਹੈਗੇ ਆ, ਅਸੀਂ ਪੰਜਾਬ ਦੇ ਉਹ ਵਾਰਸ ਆ ਜਿਹੜੇ ਅਸੀਂ ਲੁੱਟੀਆਂ ਗਈਆਂ ਔਰਤਾਂ ਨੂੰ ਵੀ ਵਾਪਸ ਲਿਆ ਕੇ ਉਹਨਾਂ ਦੇ ਘਰਾਂ 'ਚ ਭੇਜਦੇ ਸੀ। ਸਾਡਾ ਉਹ ਵਿਰਸਾ ਹੈ, ਅਸੀਂ ਉਸ ਧਰਮ ਦੇ ਰਾਖੇ ਆ, ਅਸੀਂ ਉਸ ਧਰਮ ਨੂੰ ਬਿਲੋਂਗ ਕਰਦੇ ਆ ਜਿਹੜਾ ਇਹ ਕਹਿੰਦਾ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਤੇ ਸਾਡੇ ਤਾਂ ਲੋਕ ਕਥਾਵਾਂ ਦੇ ਵਿੱਚ ਵੀ ਆਉਂਦਾ ਕਿ ਸਦਾ ਸੂਰਮੇ ਸਮਝਣ ਧੀ ਤੇ ਭੈਣ ਬਗਾਨੀ ਨੂੰ। ਤੇ ਇਹ ਕੀ ਕਰਦੇ ਆ? ਇਹ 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 ਕਿਹੜੇ ਸਾਡੇ ਕਲਚਰ ਦਾ ਕੀ ਇਹਨਾਂ ਨੇ ਨਾਸ ਮਾਰਿਆ? ਹਲੇ ਕੱਲ ਪਰਸੋਂ ਹੀ ਇਹਨਾਂ ਦਾ ਇੱਕ ਆਹ ਮਾਈਸਰਖਾਨੇ ਦਾ ਐਮਐਲਏ ਕਿਸੇ ਦੇ ਘਰ ਪਹੁੰਚ ਗਿਆ। ਸੋ ਐਨ ਲੋਕਾਂ ਨੂੰ ਅਸੀਂ ਵੋਟਾਂ ਪਾਤੀਆਂ। ਆਹ ਇਹਨਾਂ ਦਾ ਕਿਰਦਾਰ ਹੈ, ਆਹ ਇਹਨਾਂ ਦੀ ਔਕਾਤ ਹੈ ਜਿਹੜੀ ਸਾਡੇ ਸਾਹਮਣੇ ਆਈ ਹੈ। ਸੋ ਮੇਰੀ ਮੰਗ ਹੈ ਕਿ ਇਹਨੂੰ ਡਿਸਮਿਸ ਕਰਿਆ ਜਾਣਾ ਚਾਹੀਦਾ। ਇਹਨੇ ਔਰਤਾਂ ਤੋਂ ਮਾਫੀ ਕਿਉਂ ਨਹੀਂ ਮੰਗੀ? ਇਹਨੂੰ ਔਰਤਾਂ ਤੋਂ ਮਾਫੀ ਮੰਗਣੀ ਚਾਹੀਦੀ ਸੀ, ਇਹਨੂੰ ਕਹਿਣਾ ਚਾਹੀਦਾ ਸੀ ਵੀ ਮੈਂ ਔਰਤਾਂ ਦੇ ਖਿਲਾਫ ਗਲਤ ਬੋਲਿਆ ਹੈਗਾ। ਸੋ ਮੈਂ ਚਾਹੁੰਦੀ ਹਾਂ ਕਿ ਇਹਨੂੰ ਡਿਸਮਿਸ ਕੀਤਾ ਜਾਵੇ ਤੇ ਇਹ ਔਰਤਾਂ ਤੋਂ ਮਾਫੀ ਮੰਗੇ ਕਿ ਮੈਂ ਪੰਜਾਬ ਦੀਆਂ ਡੇਢ ਕਰੋੜ ਤੋਂ ਵੱਧ ਔਰਤਾਂ ਦੀ ਤੋਹੀਨ ਕੀਤੀ ਹੈ। ਪੰਜਾਬ ਦੀਆਂ ਨਹੀਂ, ਪੂਰੀ ਦੁਨੀਆ ਦੀਆਂ ਔਰਤਾਂ ਵੀ ਇਹਦੇ ਵਿੱਚ ਆਉਂਦੀਆਂ ਜਿਹੜੇ ਜਿਹੜੇ ਇਹਨੇ ਸ਼ਬਦ ਵਰਤੇ ਆ। ਸੋ ਇਹ ਮੇਰੀ ਮੰਗ ਹੈ। ਨਾਲ ਹੀ ਮੈਂ ਕਹਿਣਾ ਚਾਹੁੰਦੀ ਵੀ ਅਸੀਂ ਆਪਦੀ ਲੜਾਈ ਜਾਰੀ ਰੱਖਾਂਗੇ। ਅਸੀਂ ਅੱਠ ਮਾਰਚ ਨੂੰ ਇਸਤਰੀ ਦਿਵਸ ਤੇ ਬਲਕਾਰ ਸਿੱਧੂ ਦੇ ਪੁਤਲੇ ਫੂਕਾਂਗੀਆਂ। ਅਸੀਂ ਉਹਦੀ ਓਨੀ ਦੇਰ ਅਸੀਂ ਟਿਕ ਕੇ ਨਹੀਂ ਬੈਠਣਾ ਜਿੰਨੀ ਦੇਰ ਇਹਨੂੰ ਬਰਖਾਸਤ ਨਹੀਂ ਕੀਤਾ ਜਾਂਦਾ। ਮੈਂ ਤਾਂ ਸਪੀਕਰ ਸਾਹਿਬ ਤੋਂ ਵੀ ਮੰਗ ਕਰਦੀ ਹਾਂ, ਮੈਂ ਉਹਨਾਂ ਨੂੰ ਵੀ ਲੈਟਰ ਲਿਖੂੰਗੀ ਕਿ ਤੁਸੀਂ ਇਹਨੂੰ ਬਾਹਰ ਕਰੋ, ਤਾਂ ਉਹਨਾਂ ਬਾਰੇ ਵੀ ਗਲਤ ਬੋਲਿਆ, ਉਹਨਾਂ ਦੇ ਭਾਈਚਾਰੇ ਬਾਰੇ ਵੀ ਗਲਤ ਬੋਲਿਆ, ਤੇ ਇਹੋ ਜਿਹੇ ਲੋਕਾਂ ਨੂੰ ਬਰਖਾਸਤ ਕਰਨਾ ਚਾਹੀਦਾ। ਇਹ ਮੇਰੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੁੱਦਾ।
ਮੈਡਮ, ਉਹ ਤੁਸੀਂ ਕਿਉਂ
ਮੈਂ ਤੁਹਾਨੂੰ ਸ਼ੁਰੂ 'ਚ ਹੀ ਕਿਹਾ ਵੀ ਜਿਹੜੀ ਗੱਲ ਤੋਂ ਰੌਲਾ ਪਿਆ ਸੀ ਉਹ ਤਾਂ ਉੱਥੇ ਹੀ ਖੜੀ ਹੈ ਨਾ ਹਾਲੇ ਤੱਕ। ਔਰਤਾਂ ਤੋਂ ਮਾਫੀ ਉਹਨੇ ਕਦੋਂ ਮੰਗੀ? ਗੱਲ ਤਾਂ ਔਰਤ ਦੇ ਮਾਣ ਸਨਮਾਨ ਦੀ ਸੀਗੀ ਨਾ, ਉਹ ਔਰਤਾਂ ਤੋਂ ਮਾਫੀ ਨਹੀਂ ਮੰਗੀ। ਪਰ ਮੈਂ ਉਹੀ ਕਿਹਾ ਵੀ ਪਰਚਾ ਹੀ ਤਾਂ ਦਰਜ ਕੀਤਾ ਸੀ ਵੀ ਉਹ ਮੁੱਦੇ ਨੂੰ ਦਬਾਇਆ ਜਾ ਸਕੇ ਔਰਤਾਂ ਵਾਲੇ ਨੂੰ।
ਔਰਤ ਵੀ ਨਹੀਂ ਨਾ ਕੋਈ ਆਈ ਜੀ ਅੱਗੇ ਕੋਈ ਬੋਲਣ ਵਾਲੇ, ਤੁਸੀਂ ਹੋ ਜਾਂ ਕੋਈ ਵੀ ਔਰਤ।
ਤੇ ਮੈਂ ਔਰਤਾਂ ਦੀ ਨੁਮਾਇੰਦਾ ਮੈਂ ਔਰਤਾਂ ਦੀ ਨੁਮਾਇੰਦਗੀ ਕਰ ਰਹੀ ਹਾਂ। ਮੈਂ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀ ਪ੍ਰਧਾਨ ਆ, ਮੈਂ ਔਰਤਾਂ ਦੀ ਨੁਮਾਇੰਦਗੀ ਕਰ ਰਹੀ ਹਾਂ। ਮੈਂ ਔਰਤ ਨਹੀਂ ਲੱਗ ਰਹੀ ਤੁਹਾਨੂੰ? ਮੈਂ ਵੀ ਔਰਤ ਹਾਂ, ਠੀਕ ਹੈ। ਮੈਂ ਪੰਜਾਬ ਦੀਆਂ ਪੰਜਾਹ ਹਜ਼ਾਰ ਆਂਗਣਵਾੜੀ ਵਰਕਰਾਂ ਉਹਨਾਂ ਦੀ ਲੀਡਰ ਹਾਂ, ਮੈਂ ਪੰਜਾਬ ਦੀਆਂ ਡੇਢ ਕਰੋੜ ਕਰੋੜ ਔਰਤਾਂ ਦੀ ਲੀਡਰ ਹਾਂ। ਸੋ ਤਾਂ ਅਸੀਂ ਇਹ ਮੁੱਦਾ ਚੁੱਕ ਰਹੇ ਹਾਂ। ਅਠਾਈ ਲੱਖ ਔਰਤਾਂ ਦੀ ਮੈਂ ਪ੍ਰਧਾਨ ਹਾਂ, ਨੈਸ਼ਨਲ ਪ੍ਰੈਜ਼ੀਡੈਂਟ ਹੈ ਮੈਂ। ਸੋ ਇਸ ਕਰਕੇ ਜੇ ਕੋਈ ਔਰਤਾਂ ਕਿੱਦਾਂ ਸੜਕ ਤੇ ਆਉਣਗੀਆਂ? ਉਹਨਾਂ ਕੋਲੇ ਇੱਕ ਆਵਾਜ਼ ਹੋਣੀ ਚਾਹੀਦੀ ਹੈ, ਉਹ ਆਵਾਜ਼ ਮੈਂ ਆ। ਅਸੀਂ ਆਵਾਂਗੇ ਅੱਠ ਮਾਰਚ ਨੂੰ ਸੜਕ ਤੇ, ਅਸੀਂ ਬੋਲਾਂਗੇ ਆ ਕੇ।
ਇਹ ਫਿਰ ਧਰਨੇ ਕਿੱਥੇ ਕਿੱਥੇ ਲੱਗਣਗੇ ਤੁਹਾਡੇ?
ਅਸੀਂ ਪੰਜਾਬ ਦੇ ਹਰ ਥਾਂ ਤੇ, ਹਰ ਸ਼ਹਿਰ ਦੇ ਵਿੱਚ ਇਹਨਾਂ ਦੇ ਪੁਤਲੇ ਫੂਕਾਂਗੇ, ਪਿੰਡਾਂ 'ਚ ਵੀ ਫੂਕਾਂਗੇ ਬਲਕਾਰ ਸਿੱਧੂ ਦੇ। ਤੇ ਸਾਡੀ ਮੰਗ ਹੈ ਕਿ ਇਹ ਇਹਨੂੰ ਡਿਸਮਿਸ ਕਰੋ, ਇਹਨੂੰ ਬਰਖਾਸਤ ਕਰੋ, ਕਿਉਂਕਿ ਇੱਕ ਪ੍ਰੈਜ਼ੀਡੈਂਟ ਤਾਂ ਸੈੱਟ ਹੋਣਾ ਚਾਹੀਦਾ ਨਾ ਕਿ ਜਿਹੜਾ ਬੰਦਾ ਤੁਸੀਂ ਜੇ ਪਹਿਲਾਂ ਬਲਕਾਰ ਈਟੀਓ ਨੂੰ ਹੀ ਕੀਤਾ ਹੁੰਦਾ, ਜੇ ਉਦੋਂ ਹੀ ਕੀਤਾ ਹੁੰਦਾ ਤੇ ਅੱਜ ਆਹ ਦਿਨ ਨਾ ਦੇਖਣੇ ਪੈਂਦੇ ਨਾ। ਇਹਨਾਂ ਨੂੰ ਇਹਨਾਂ ਦਾ ਰਿਵਾਜ ਹੈ ਕਿ ਇਹ ਏਦਾਂ ਹੀ ਕਰ ਰਹੇ ਹੈਗੇ ਆ, ਇਹ ਇੱਕ ਦੂਜੇ ਨੂੰ ਦੇਖ ਕੇ ਇਹਨਾਂ ਦੀ ਆਦਤ ਬਣੀ ਹੋਈ ਹੈ ਵੀ ਜੇ ਉਹਦਾ ਕੁਛ ਨਹੀਂ ਹੋਇਆ ਮੇਰਾ ਕੀ ਹੋ ਜਾਊਗਾ। ਸੋ ਮੈਂ ਚਾਹੁੰਦੀ ਹਾਂ ਕਿ ਔਰਤਾਂ ਦੀ ਇੱਜ਼ਤ ਕਰਨੀ ਸਿੱਖਣ, ਖਾਸ ਕਰਕੇ ਤੁਸੀਂ ਵੋਟ ਹੀ ਔਰਤਾਂ ਦੀ ਲਈ ਹੈ, ਤੁਸੀਂ ਔਰਤਾਂ ਦੀ ਵੋਟ ਨਾਲ ਹੀ ਸਰਕਾਰ ਚ ਆਏ ਹੋ ਤੇ ਤੁਸੀਂ ਅੱਜ ਭੁੱਲ ਗਏ ਹੋ। ਤੁਸੀਂ ਉੱਥੇ ਬੈਠ ਕੇ ਕਿੱਦਾਂ ਦੀਆਂ ਭੱਦੀਆਂ ਸ਼ਬਦਾਵਲੀਆਂ ਮਸਕਰਿਆਂ ਵਾਲੇ ਕੰਮ ਕਰ ਰਹੇ ਹੋ। ਤੁਸੀਂ ਹੈ ਹੀ ਮਸਕਰੇ, ਮੁੱਖ ਮੰਤਰੀ ਮਸਕਰਾ, ਇਹ ਬਲਕਾਰ ਸਿੱਧੂ ਵੀ ਮਸਕਰਾ, ਇਹ ਕੰਮ ਹੀ ਮਸਕਰਿਆਂ ਵਾਲੇ ਕਰ ਰਹੇ ਹੈਗੇ। ਕੋਈ ਇਹ ਰਾਜਨੀਤੀ ਚ ਆਉਣ ਵਾਲੇ ਨਹੀਂ ਸੀਗੇ। ਇਹ ਤਾਂ ਲੋਕਾਂ ਨੇ ਇਹਨਾਂ ਦੇ ਝੂਠੇ ਲਾਰਿਆਂ ਚ ਆ ਕੇ, ਝੂਠੀਆਂ ਗੱਲਾਂ ਚ ਆ ਕੇ ਇਹਨਾਂ ਦੇ ਇਹਨਾਂ ਨੂੰ ਵੋਟ ਪਾਤੀ ਹੈ ਤੇ ਅੱਜ ਪੰਜਾਬ ਹੈ ਜਿਹੜਾ ਭੁਗਤ ਰਿਹਾ ਇਹਨਾਂ ਚੀਜ਼ਾਂ ਨੂੰ।
ਪਹਿਲਾਂ ਦਿੱਲੀ ਦੇ ਵਿੱਚ ਔਰਤਾਂ ਦੀ ਇੱਜ਼ਤ ਨਹੀਂ ਹੁੰਦੀ ਸੀ, ਹੁਣ ਪੰਜਾਬ ਦੇ ਵਿੱਚ ਵੀ ਇੱਜ਼ਤ ਦੇਣੀ ਸ਼ੁਰੂ ਕਰਤਾ ਜੀ, ਜਿਵੇਂ ਮਾਈ ਸਰਕਾਨੇ ਵਾਲਾ ਹੋ ਗਿਆ ਉੱਥੇ।
ਹਾਂਜੀ ਹਾਂ, ਮੈਂ ਉਹੀ ਤੁਹਾਨੂੰ ਕਹਿਣਾ ਚਾਹ ਰਹੀ ਹਾਂ ਕਿ ਪਹਿਲਾਂ ਦੇਖੋ ਪੰਜਾਬ ਦਿੱਲੀ ਦੇ ਵਿੱਚ ਕਿੰਨੀ ਘਟੀਆ ਹਰਕਤ ਹੈ ਕਿ ਤੁਸੀਂ ਤੁਹਾਡੀ ਆਪਦੀ ਪਾਰਟੀ ਦੀ ਰਾਜ ਸਭਾ ਦੀ ਮੈਂਬਰ ਹੈ, ਵੂਮੈਨ ਕਮਿਸ਼ਨ ਦੀ ਉਹ ਚੇਅਰਪਰਸਨ ਹੈ ਸਵਾਤੀ ਮਾਲੀਵਾਲ, ਉਹਨੂੰ ਉਹਦੇ ਘਰ ਦੇ ਵਿੱਚ ਕੇਜਰੀਵਾਲ ਦਾ ਪੀਏ ਉਹਨੂੰ ਕੁੱਟਮਾਰ ਕਰ ਰਿਹਾ, ਉਹਦੇ ਨਾਲ ਉਹਦੇ ਨਾਲ ਮਿਸ ਹੈਂਡਲਿੰਗ ਕਰ ਰਿਹਾ, ਮਿਸਬਿਹੇਵ ਕਰ ਰਿਹਾ। ਉੱਥੇ ਕੀ ਹੋਇਆ? ਸੋ ਇਹਨਾਂ ਨੇ ਜਿਹੜਾ ਦਿੱਲੀ ਦੇ ਵਿੱਚ ਸ਼ੁਰੂ ਕਰਿਆ ਸੀ ਕੰਮ, ਉਹ ਪੰਜਾਬ ਦੇ ਵਿੱਚ ਦੇਖੋ, ਜੇ ਜਿਹੋ ਜੀ ਕੋਕੋ ਤੇ ਉਹੋ ਜਿਹੇ ਬੱਚੇ, ਪੰਜਾਬੀ 'ਚ ਇੱਕ ਕਹਾਵਤ ਆ, ਠੀਕ ਹੈ, ਇਹ ਸਾਰੇ ਬੱਚਿਆਂ ਨੇ ਕੋਕੋ ਵਰਗੇ ਹੀ ਹੋਣਾ। ਤੇ ਜਦੋਂ ਲੱਗਦਾ ਹੀ ਹੈ ਵੀ ਅਸੀਂ ਕਰ ਸਕਦੇ ਹਾਂ ਤੇ ਉਹ ਕਰ ਰਹੇ ਆ, ਪਰ ਅਸੀਂ ਨਹੀਂ ਹੋਣ ਦੇਵਾਂਗੇ। ਪੰਜਾਬ ਦੇ ਵਿੱਚ ਇਹ ਨਹੀਂ ਚੱਲੂਗਾ, ਪੰਜਾਬ ਦੇ ਵਿੱਚ ਤੁਸੀਂ ਇਹ ਨਹੀਂ ਕਰ ਸਕਦੇ, ਤੁਸੀਂ ਕਿਤੇ ਹੋਰ ਕਰ ਸਕਦੇ ਹੋ। ਵੈਸੇ ਤਾਂ ਕਿਤੇ ਵੀ ਨਹੀਂ ਕਰਨਾ ਚਾਹੀਦਾ, ਕਿਤੇ ਵੀ ਨਹੀਂ ਕਰਨਾ ਚਾਹੀਦਾ। ਪੂਰੀ ਦੁਨੀਆ ਦੇ ਵਿੱਚ ਅੱਠ ਮਾਰਚ ਕੌਮਾਂਤਰੀ ਇਸਤਰੀ ਦਿਵਸ ਮਨਾਇਆ ਜਾਂਦਾ। ਹਰ ਔਰਤ ਆਪਦੇ ਮਾਣ ਸਨਮਾਨ ਲਈ ਲੜਦੀ ਹੈ, ਆਪਦੀ ਇੱਜ਼ਤ ਖਾਤਰ ਲੜਦੀ ਹੈ। ਅਸੀਂ ਇਹ ਲੜ ਕੇ, ਸੰਘਰਸ਼ ਕਰਕੇ ਸਾਰਾ ਕੁਝ ਆਪਾਂ ਪ੍ਰਾਪਤ ਕੀਤਾ। ਬੇਸ਼ੱਕ ਬਾਹਰਲੇ ਦੇਸ਼ਾਂ ਦੀਆਂ ਔਰਤਾਂ, ਬੇਸ਼ੱਕ ਸਾਡੇ ਦੇਸ਼ ਦੀਆਂ ਔਰਤਾਂ, ਅਸੀਂ ਤਾਂ ਅੱਜ ਵੀ ਲੜ ਰਹੀਆਂ ਕਿ ਸਾਨੂੰ ਤੇਤੀ ਪਰਸੈਂਟ ਮਿਲੇ, ਹਾਲੇ ਸਾਨੂੰ ਕਿੱਥੇ ਮਿਲਿਆ? ਤੇ ਸਾਡੇ ਕੋਲੇ ਛੋਟਾ ਛੋਟਾ ਕੀ ਹੈ? ਅਸੀਂ ਕੋਈ ਪੰਚ ਬਣ ਸਕਦੇ ਹਾਂ, ਅਸੀਂ ਕੋਈ ਐਮਸੀ ਬਣ ਸਕਦੇ ਹਾਂ, ਅਸੀਂ ਬਲਾਕ ਸੰਮਤੀ ਮੈਂਬਰ ਬਣ ਸਕਦੇ ਹਾਂ। ਆਹ ਸਾਡੇ ਕੋਲੇ ਹੈਗਾ ਤੇ ਉਹਦੇ ਉਹ ਉਹਦੇ ਲਈ ਵੀ ਏਦਾਂ ਏਦਾਂ ਦੀ ਘਟੀਆ ਸ਼ਬਦਾਵਲੀ ਵਰਤਦੇ ਆ ਕਿ ਇਹ ਔਰਤਾਂ ਕਿਤੇ ਘਰੋਂ ਨਿਕਲ ਕੇ ਬਾਹਰ ਨਾ ਆ ਜਾਣ। ਤੇ ਉਹ ਇਹ ਲੋਕ ਹੈ ਜਿਹੜੇ ਏਦਾਂ ਦੇ ਕੰਮ ਕਰ ਰਹੇ ਆ, ਜਿਨ੍ਹਾਂ ਨੂੰ ਅਸੀਂ ਚੁਣ ਕੇ ਉੱਥੇ ਬਿਠਾਇਆ। ਮੈਂ ਫੇਰ ਤੋਂ ਮੰਗ ਕਰ ਰਹੀ ਹਾਂ, ਮੈਂ ਸਪੀਕਰ ਸਾਹਿਬ ਤੋਂ ਮੰਗ ਕਰਦੀ ਹਾਂ ਕਿ ਹੋਰ ਕੀ ਪ੍ਰੂਫ ਚਾਹੀਦਾ ਤੁਹਾਨੂੰ ਇਹੋ ਜਿਹੇ ਲੋਕਾਂ ਨੂੰ ਬਾਹਰ ਕੱਢਣ ਵਾਸਤੇ? ਤੇ ਤੁਸੀਂ ਪੰਜਾਬ ਦੀ ਜਿਹੜੇ ਅਸੀਂ ਉਹ ਪੰਜਾਬੀ ਆ ਜਿਹੜੇ ਧੀਆਂ ਭੈਣਾਂ ਦੀ ਇੱਜ਼ਤ ਦੇ ਰਾਖੇ ਆ, ਤੇ ਤੁਸੀਂ ਕਿਉਂ ਅੱਖਾਂ ਮੀਚ ਕੇ ਬੈਠੇ ਹੋ?